ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਜਿੱਦਾਂ ਦਾ ਤੁਸੀਂ ਚਾਹੋ boutique ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਵਰਕ ਆ, ਫੈਬਰਿਕ ਆ, ਸਟਿਚਿੰਗ ਆ, ਹਨਾ, ਜੋ ਵੀ ਤੁਸੀਂ ਚਾਹੋ ਆਪਣਾ ਸਾਡੇ ਵਾਲੇ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ। ਤੇ ਸਾਡਾ ਤੁਸੀਂ YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ insta ID ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਦੇਖੋ ਤੇ ਆਪਣਾ ਤਿਆਰ ਕਰਵਾਓ। ਜੇ ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈਗੀ ਤਾਂ ਤੁਸੀਂ ਉਹ ਵੀ ਸਾਨੂੰ ਭੇਜ ਕੇ ਸੇਮ ਉਹੋ ਜਿਹਾ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹੈਗੇ, ਸਾਰੇ ਆਪਣੇ ਬਹੁਤ ਜ਼ਿਆਦਾ ਸੋਹਣੇ ਹਨਾ ਜਿਹੜੇ ਵਰਕ ਵਾਲੇ ਸੂਟ ਆਪਾਂ ਰੈਡੀ ਕਰਵਾਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਤੁਸੀਂ ਸੇਮ ਵੀ ਤਿਆਰ ਕਰਵਾ ਸਕਦੇ ਹੋ ਉਹ ਸੂਟਾਂ 'ਤੇ, ਤੁਸੀਂ ਆਪਣੀ ਫੈਬਰਿਕ ਵੀ ਅਲੱਗ ਕਰਵਾ ਸਕਦੇ ਹੋ ਤੇ ਆਪਣਾ ਜਿਹੜਾ ਤੁਸੀਂ ਵਰਕ ਹੈਗਾ ਉਹ ਵੀ ਅਲੱਗ ਕਰਵਾ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਇਹ ਸੂਟ ਆਪਣਾ ਟੈਬੀ ਸਿਲਕ ਦੀ ਫੈਬਰਿਕ ਹੈਗੀ ਤੇ ਮਸ਼ੀਨ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ ਤੇ ਇਹਦਾ ਪੀਕੌਕ ਸ਼ੇਡ ਹੈਗਾ, ਮੋਰ ਪੰਖੀ ਕਲਰ ਦੇ ਉੱਪਰ ਕਰਵਾਇਆ ਦੇਖੋ ਆਪਾਂ ਨੇ ਇਹ। ਤੇ ਐਦਾਂ ਆਪਣਾ ਮਸ਼ੀਨ ਵਰਕ ਦੇ ਨਾਲ ਤਿਆਰ ਹੋਇਆ ਹੈਗਾ ਸਾਰਾ। ਜਰੀ ਦਾ ਵਰਕ ਯੂਜ਼ ਕੀਤਾ ਹੈਗਾ ਤੇ ਥ੍ਰੈਡ ਵਰਕ ਹੈਗਾ ਤੇ ਮਸ਼ੀਨ ਵਰਕ ਦਾ ਬਹੁਤ ਸੋਹਣਾ ਸਿੰਪਲ ਸੋਬਰ ਸਰਦਾਰੀ ਆਪਣਾ ਜਿਹੜਾ ਪਾਰਟੀ ਵੀਅਰ ਸੂਟ ਹੈਗਾ ਤਿਆਰ ਹੋਇਆ ਹੈਗਾ। ਮਸ਼ੀਨ ਵਰਕ ਦੇ ਨਾਲ ਵੀ ਤੁਸੀਂ ਐਦਾਂ ਦੇ ਆਪਣਾ ਸਿੰਥੈਟਿਕ ਫੈਬਰਿਕ ਤੇ ਹਨਾ ਵਧੀਆ ਪਾਰਟੀ ਵੀਅਰ ਸੂਟ ਤਿਆਰ ਕਰਵਾ ਸਕਦੇ ਹੋ। ਬਹੁਤੇ ਕਸਟਮਰ ਐਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਹੈਂਡ ਵਰਕ ਪਸੰਦ ਨਹੀਂ ਹੈਗਾ ਤੇ ਉਹ ਆਪਣਾ ਨਾ ਮਸ਼ੀਨ ਵਰਕ ਦਾ ਸੂਟ ਹੀ ਜ਼ਿਆਦਾ ਵਧੀਆ ਮੰਨਦੇ ਨੇਗੇ ਮਸ਼ੀਨ ਵਰਕ ਦੇ ਸੂਟਾਂ ਨੂੰ। ਕਾਫੀ ਹੁੰਦੇ ਨੇ ਜਿਨ੍ਹਾਂ ਨੂੰ ਹੈਂਡ ਵਰਕ ਦੇ ਸੂਟ ਪਸੰਦ ਨਹੀਂ ਹੁੰਦੇ। ਦੇਖੋ ਐਦਾਂ ਇਹ ਆਪਣਾ ਘੇਰੇ ਦੇ ਉੱਪਰ ਵੇਲ ਆ ਗਈ ਐਦਾਂ ਤੇ ਦੋ ਵੱਡੇ ਵੱਡੇ ਐਦਾਂ ਇਹ ਫਲਾਰ ਆ ਗਏ, ਜਿੱਦਾਂ ਆਪਾਂ ਘੁੱਗੀਆਂ ਜਿਹਾ ਕਹਿ ਦਈਏ ਹਨਾ, ਇਹ ਬਣੇ ਹੋਏ ਸ਼ੇਪ ਦੇ ਵਿੱਚ ਅੰਬੀਆਂ ਜੀਆਂ, ਇਹ ਆਪਣੇ ਆ ਗਈਆਂ ਚਾਕਾਂ ਤੇ, ਚਾਕਾਂ ਤੇ ਇਹ ਆ ਜਾਣਗੇ, ਘੇਰੇ ਤੇ ਵੇਲ ਆ ਜੂਗੀ। ਤੇ ਐਦਾਂ ਜਿਹੜਾ ਗਲੇ ਦਾ ਵਰਕ ਹੈਗਾ ਦੇਖੋ, ਇਹਦਾ ਕਾਫੀ ਹੈਵੀ ਆਪਣਾ ਗਲੇ ਦਾ ਵਰਕ ਹੋਇਆ ਹੋਇਆ ਹੈਗਾ। ਤੇ ਇਹ ਆ ਗਿਆ ਆਪਣਾ ਇਹਦਾ ਬਾਂਹ ਦਾ ਵਰਕ, ਬਾਂਹ ਦਾ ਵਰਕ ਵੀ ਆਪਣਾ ਹੈਵੀ ਹੋਈ ਆ, ਨੀਚੇ ਵੇਲ ਆ ਜੂਗੀ ਤੇ ਉੱਪਰ ਇਹਦੇ ਆ ਫਲਾਰ ਬਣਿਆ ਹੋਇਆ ਇਦਾਂ, ਕਾਫੀ ਹੈਵੀ ਆਪਣਾ ਇਹਦਾ ਬਾਂਹ ਦਾ ਵਰਕ ਹੈਗਾ। ਤੇ ਨਾਲ ਹੀ ਦੇਖੋ ਇਧਰ ਬਾਟਮ ਤੇ ਆ ਜਾਊਗਾ, ਆਹ ਵਾਲੀ ਵੇਲ ਆ ਜਿਹੜੀ ਇਹ ਬਾਟਮ ਤੇ ਬਣੀ ਹੋਈ ਹੈ। ਕਿੰਨਾ ਸੋਹਣਾ ਦੇਖੋ ਆਪਣਾ ਸੂਟ ਆ ਜਿਹੜਾ ਇਹ ਮਸ਼ੀਨ ਵਰਕ ਦੇ ਨਾਲ ਤਿਆਰ ਹੋਇਆ ਹੈਗਾ। ਸੋਬਰ ਸਰਦਾਰੀ ਵਧੀਆ ਮਸ਼ੀਨ ਵਰਕ ਦੇ ਵਿੱਚ ਆਪਾਂ ਨੇ ਪਾਰਟੀ ਵੀਅਰ ਸੂਟ ਤਿਆਰ ਕਰਵਾਇਆ ਹੈਗਾ। ਦੇਖੋ ਨਾਲ ਇਹਦੇ ਜਿਹੜਾ ਆਪਣਾ ਦੁਪੱਟਾ ਹੈਗਾ ਪਿਓਰ ਚਨੂਨ ਦਾ ਦੁਪੱਟਾ ਹੈਗਾ, ਐਦਾਂ ਟਾਈ ਡਾਈ ਕਰਵਾਇਆ ਸਾਰਾ ਆਪਾਂ, ਜਿਹੋ ਜਿਹਾ ਵਿੱਚ ਇਹਦੇ ਕਲਰ ਜ਼ਿਆਦਾ ਸੀ ਪਿੰਕ, ਉਹੋ ਜਿਹੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਕਾਫੀ ਸੋਹਣਾ ਖੂਬਸੂਰਤ ਸੂਟ ਆਪਣਾ ਤਿਆਰ ਹੋਇਆ ਮਸ਼ੀਨ ਵਰਕ ਦੇ ਵਿੱਚ। ਤੁਸੀਂ ਕਲਰ ਕਿਸੇ ਤੇ ਵੀ ਕਰਵਾ ਸਕਦੇ ਹੋ, ਫੈਬਰਿਕ ਕਿਸੇ ਤੇ ਵੀ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਉਸੇ ਆਪਣੀ ਚੋਇਸ ਦੇ ਅਕੋਰਡਿੰਗ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਵੀ ਆਪਾਂ ਨੇ ਟੈਬੀ ਸਿਲਕ ਤੇ ਤਿਆਰ ਕਰਵਾਇਆ। ਮਸਟਰਡ ਕਲਰ ਇਹਦਾ, ਮਸਟਰਡ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਬਹੁਤ ਸੋਹਣਾ ਕਲਰ ਹੈਗਾ। ਦੇਖੋ, ਇਹਦਾ ਸਿੰਪਲ ਸੋਬਰ ਜਿਹਾ ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਤਿਆਰ ਕਰਵਾਇਆ ਹੈਗਾ। ਸਿੰਥੈਟਿਕ ਫੈਬਰਿਕ ਤੇ ਤੁਸੀਂ ਇਦਾਂ ਵੀ ਦੇਖੋ ਆਪਣਾ ਮਸ਼ੀਨ ਵਰਕ ਦਾ ਤਿਆਰ ਕਰਵਾ ਸਕਦੇ ਹੋ। ਇਹਦੇ ਆਪਣੇ ਆ ਗਿਆ ਘੇਰੇ ਦੇ ਉੱਪਰ ਵਰਕ ਤੇ ਇਹਦੀਆਂ ਆ ਗਿਆ ਬਾਹਾਂ ਦੇ ਉੱਪਰ ਵਰਕ। ਆਹ ਵਾਲਾ ਆ ਗਿਆ ਬਾਹਾਂ ਤੇ ਵਰਕ, ਇੱਧਰ ਇਹਦੀ ਬਾਟਮ ਦਾ ਵਰਕ ਆ ਗਿਆ। ਆਹ ਵਾਲਾ ਬਾਟਮ ਦੀਆਂ ਮੂਰੀਆਂ ਦੇ ਉੱਪਰ ਵਰਕ ਹੋਇਆ ਹੈਗਾ। ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਹੈਗਾ। ਐਦਾਂ ਆਪਾਂ ਨੇ ਟਾਈ ਡਾਈ ਕਰਵਾਇਆ। ਕਾਫੀ ਸੋਹਣਾ ਦੇਖੋ ਆਪਣਾ ਕਿੰਨਾ ਸੋਹਣਾ ਸੋਬਰ ਆਪਣਾ ਹਨਾ ਵਧੀਆ ਸਰਦਾਰੀ ਸੂਟ ਮਸ਼ੀਨ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ। ਤੁਸੀਂ ਐਦਾਂ ਵੀ ਮਸ਼ੀਨ ਵਰਕ ਦੇ ਨਾਲ ਆਪਣੇ ਹਨਾ, ਦੇਖੋ ਇਹ ਪਸ਼ਮੀਨੇ ਵਾਲਾ ਡਿਜ਼ਾਈਨ ਹੈਗਾ। ਇਹ ਸਾਡਾ ਪਸ਼ਮੀਨੇ ਦੇ ਉੱਪਰ ਕਾਫੀ ਬਣਿਆ ਹੋਇਆ। ਲਾਸਟ ਟਾਈਮ ਵੀ ਸਾਡਾ ਪਸ਼ਮੀਨੇ ਦੇ ਉੱਪਰ ਕਾਫੀ ਬਣਿਆ ਸੀ ਇਹ ਵਾਲਾ ਡਿਜ਼ਾਈਨ ਤੇ ਇਸ ਵਾਰ ਵੀ ਆਪਣਾ ਬਹੁਤ ਬਣ ਰਿਹਾ। ਇਹ ਕਸਟਮਰ ਨੇ ਆਪਣਾ ਇਦਾਂ ਹਨਾ ਇਹ ਬਣਾ ਲਿਆ ਸਿੰਥੈਟਿਕ ਫੈਬਰਿਕ ਤੇ, ਟੈਬੀ ਤੇ ਬਣਵਾ ਲਿਆ। ਤੁਸੀਂ ਵੀ ਆਪਣਾ ਸਿੰਥੈਟਿਕ ਤੇ, ਕਰੇਪ ਤੇ, ਜਾਰਜਟ ਵਗੈਰਾ ਤੇ, ਜਿਵੇਂ ਤੁਹਾਨੂੰ ਪਸੰਦ ਆ, ਦੇਖੋ ਕਿੰਨਾ ਸੋਹਣੀ ਲੁੱਕ ਦੇ ਰਿਹਾ ਹੈਗਾ ਸੂਟ। ਇਹਦਾ ਸਿੰਪਲ ਸੋਬਰ ਜਿਹਾ ਸੂਟ ਤੁਸੀਂ ਆਪਣੇ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਨੇ ਟੈਬੀ ਸਿਲਕ ਤੇ ਰੈਡੀ ਕਰਵਾਇਆ। ਮਾਊਸ ਕਲਰ ਹੈ ਇਹਦਾ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਇਹ ਆਪਣੀ। ਇਹ ਕਾਫੀ ਚਿਰ ਪਹਿਲਾਂ ਨਾ ਅਸੀਂ ਇਹ ਵਾਲਾ ਡਿਜ਼ਾਈਨ ਤਿਆਰ ਕਰਵਾਇਆ ਸੀਗਾ, ਮੈਨੂੰ ਲੱਗਦਾ ਸਾਲ ਤੋਂ ਉੱਪਰ ਹੋ ਚੁੱਕਿਆ ਹੈਗਾ। ਜੋ ਵੀ ਕਸਟਮਰ ਹੈ ਨਾ ਪਿਛਲੀ ਵੀਡੀਓ ਦੇਖਦੇ ਨੇਗੇ, ਉਹ ਆਪਣਾ ਡਿਜ਼ਾਈਨ ਚੱਕ ਲੈਂਦੇ ਜਿਨ੍ਹਾਂ ਨੂੰ ਸੋਹਣਾ ਲੱਗਦਾ ਹੈਗਾ। ਦੇਖੋ, ਇਹ ਆਪਾਂ ਨੇ ਪਿਓਰ ਕਰੇਪ ਦੀ ਫੈਬਰਿਕ ਤੇ ਤਿਆਰ ਕਰਵਾਇਆ ਹੈਗਾ। ਕਰੇਪ ਦੀ ਫੈਬਰਿਕ ਆ, ਟੈਬੀ ਦੀ ਫੈਬਰਿਕ ਨਹੀਂ ਹੈਗੀ। ਕਰੇਪ ਦੀ ਫੈਬਰਿਕ ਤੇ ਤਿਆਰ ਕਰਵਾਇਆ। ਇਹਦਾ ਮਾਊਸ ਕਲਰ ਆ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਮਾਊਸ ਕਲਰ। ਦੇਖੋ, ਇਦਾਂ ਇਹ ਘੇਰੇ ਦੇ ਉੱਪਰ ਵਰਕ ਹੋਇਆ ਹੈ। ਇਹ ਜਿਹੜਾ ਬਲੈਕ ਕਲਰ ਦਾ ਹੈਗਾ, ਇਹ ਪੈਚ ਲੱਗਿਆ ਹੋਇਆ ਹੈਗਾ। ਪੈਚ ਲੱਗ ਕੇ ਫਿਰ ਇਹਦੇ ਉੱਪਰ ਵਰਕ ਹੋਇਆ ਹੈ। ਉੱਪਰ ਇਹ ਮਿਰਰ ਹੈਗਾ, ਸਾਰਾ ਸ਼ੀਸ਼ਾ ਲੱਗਿਆ ਹੋਇਆ, ਕਾਗਜ਼ੀ ਮਿਰਰ। ਇਹ ਆਪਾਂ ਮਸ਼ੀਨ ਵਰਕ ਦੇ ਨਾਲ ਹੀ ਤਿਆਰ ਕਰਵਾਇਆ ਤੇ ਬਲੈਕ ਕਲਰ ਦੇ ਪੈਚ ਦੇ ਉੱਪਰ ਜਰੀ ਦਾ ਵਰਕ ਹੋਇਆ ਹੈਗਾ। ਐਦਾਂ ਦੇਖੋ ਇਹਦੇ ਗਲੇ ਦੇ ਉੱਪਰ ਵਰਕ ਆਊਗਾ, ਕਾਫੀ ਸੋਹਣਾ ਇਹਦੇ ਗਲੇ ਦੇ ਉੱਪਰ ਵਰਕ ਆ ਤੇ ਐਦਾਂ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਇਹ ਵਾਲਾ ਬਾਂਹ ਦੇ ਉੱਪਰ, ਐਦਾਂ ਬਾਂਹ ਦੇ ਉੱਪਰ। ਤੁਸੀਂ ਸੇਮ ਇਹ ਡਿਜ਼ਾਈਨਿੰਗ ਆਪਣੀ ਇਹਦੇ ਬਾਟਮ ਦੇ ਉੱਪਰ ਵੀ ਕਰਵਾ ਸਕਦੇ ਹੋ। ਐਦਾਂ ਘੇਰੇ ਦੇ ਉੱਪਰ, ਘੇਰੇ ਤੇ, ਬਾਹਾਂ ਤੇ, ਗਲੇ ਤੇ ਤੇ ਬਾਟਮ ਤੇ ਵੀ ਕਰਵਾ ਸਕਦੇ ਹੋ। ਜੇ ਸਕਿਪ ਕਰਵਾਉਣਾ ਤਾਂ ਆਪਣਾ ਗਲੇ ਵਾਲਾ ਵਰਕ ਹੈ ਜਿਹੜਾ ਸਕਿਪ ਕਰਵਾ ਸਕਦੇ ਹੋ। ਨਾਲ ਦੇਖੋ ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਇੱਕ ਕਲਰ ਦਾ ਹੀ ਤੇ ਨੈਟ ਦੀ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਬਲੈਕ ਕਲਰ ਦੇ ਨਾਲ। ਕਾਫੀ ਸੋਹਣਾ ਸੂਟ ਆਪਣਾ ਬਣ ਕੇ ਦੇਖੋ ਤਿਆਰ ਹੋਇਆ ਮਸ਼ੀਨ ਵਰਕ ਦੇ ਵਿੱਚ। ਕਿੰਨੀ ਸੋਹਣੀ ਡਿਫਰੈਂਟ ਹਨਾ ਲੁੱਕ ਦੇ ਨਾਲ ਆਪਣਾ ਤਿਆਰ ਕਰਵਾਇਆ ਹੈਗਾ। ਤੁਸੀਂ ਆਪਣਾ ਕਲਰ ਵੀ ਹੋਰ ਕਰਵਾ ਸਕਦੇ ਹੋ, ਥ੍ਰੈਡ ਵੀ ਦੱਸ ਸਕਦੇ ਹੋ ਨਾ, ਜਿਵੇਂ ਤੁਹਾਨੂੰ ਪਸੰਦ ਹੈਗਾ। ਜਿੰਨੇ ਸਾਡੇ ਸੂਟ ਇਹਦੇ ਨਾਲ ਦੇ ਤਿਆਰ ਹੋਏ ਸੀ ਨਾ ਪਹਿਲਾਂ, ਕਾਫੀ ਟਾਈਮ ਪਹਿਲਾਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਸਾਰੇ ਆਪਣੇ ਇਸੇ ਕਲਰ ਦੇ ਵਿੱਚ ਹੋਏ ਸੀ, ਮਾਊਸ ਕਲਰ ਦੇ ਵਿੱਚ ਹੀ ਹੋਏ ਸੀ। ਇਹ ਹੁਣ ਵੀ ਉਸੇ ਕਲਰ ਦੇ ਉੱਪਰ ਹੀ ਤਿਆਰ ਹੋਇਆ ਹੈਗਾ ਸੇਮ। ਤੁਸੀਂ ਆਪਣਾ ਕਲਰ ਚੇਂਜ ਕਰ ਸਕਦੇ ਹੋ, ਫੈਬਰਿਕ ਚੇਂਜ ਕਰ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ। ਜਾਰਜੱਟ ਤੇ ਵੀ ਕਾਫੀ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਇਹ ਵਾਲੇ ਵਰਕ ਦੀ, ਤੁਸੀਂ ਜਾਰਜੱਟ ਤੇ ਵੀ ਰੈਡੀ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਦੇਖੋ ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਵੀ ਆਪਣਾ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਇਆ। ਟੈਬੀ ਸਿਲਕ ਦੀ ਇਹਦੀ ਫੈਬਰਿਕ ਆ ਤੇ ਇਹਦਾ ਪੀਚ ਕਲਰ ਹੈਗਾ, ਡਾਰਕ ਜਿਹਾ ਪੀਚ ਕਲਰ ਹੈਗਾ, ਨਾ ਲਾਈਟ ਆ ਨਾ ਡਾਰਕ ਆ, ਮੀਡੀਅਮ ਜਿਹਾ ਪੀਚ ਕਲਰ ਹੈਗਾ। ਇਹ ਆਪਾਂ ਮਸ਼ੀਨ ਵਰਕ ਦੇ ਵਿੱਚ ਦੇਖੋ ਇਦਾਂ ਰੈਡੀ ਕਰਵਾਇਆ ਹੈਗਾ। ਮਸ਼ੀਨ ਵਰਕ ਦੇ ਵਿੱਚ ਗ੍ਰੇ ਕਲਰ ਆ ਜਿਹੜਾ ਇਹਦੇ ਵਿੱਚ ਜ਼ਿਆਦਾ ਯੂਜ਼ ਕੀਤਾ ਹੈਗਾ। ਨੀਚੇ ਜਿਹੜੇ ਫਲਾਵਰ ਨੇ ਦੇਖੋ ਇਦਾਂ ਉਹਦੇ ਹੈਗੇ ਆਪਣੇ ਗ੍ਰੇ ਕਲਰ ਦੇ, ਸਾਰਾ ਗ੍ਰੇ ਕਲਰ ਤੇ ਆਪਾਂ ਪੀਚ ਕਲਰ ਨੂੰ ਹੀ ਡਾਰਕ ਕਰਕੇ ਇਹਦੇ ਵਿੱਚ ਪਾਇਆ, ਹੋਰ ਤੀਸਰਾ ਥ੍ਰੈਡ ਕੋਈ ਨਹੀਂ ਯੂਜ਼ ਕੀਤਾ। ਦੇਖੋ ਇਹਦੇ ਵਿੱਚ ਸਾਰਾ ਆਪਾਂ ਇਦਾਂ ਹੀ ਰੈਡੀ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਬਣਿਆ, ਸੈਂਟਰ ਪੈਨਲ ਨੇ, ਬੂਟੀਆਂ ਨੇ ਕੀ ਇਦਾਂ, ਤੇ ਸਾਰਾ ਆਪਣਾ ਮਸ਼ੀਨ ਵਰਕ ਦੇ ਵਿੱਚ ਹੀ ਤਿਆਰ ਹੈਗਾ। ਦੇਖੋ ਸੂਟ ਇਹ ਪੀਚ ਕਲਰ ਤੇ, ਤੇ ਇਦਾਂ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ, ਆਹ ਵਾਲਾ ਬਾਂਹ ਤੇ ਆ ਗਿਆ, ਬਹੁਤ ਜ਼ਿਆਦਾ ਸੋਹਣਾ ਦੇਖੋ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਤੇ ਨਾਲ ਦੇਖੋ ਇਹਦੇ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਰੈਡੀ ਕਰਵਾਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ ਤੇ ਆਪਾਂ ਜੈਪੁਰੀ ਡਾਟਸ ਵਿੱਚ ਗ੍ਰੇ ਕਲਰ ਦੇ ਪਵਾ ਕੇ ਇਹਦਾ ਡਾਈ ਕਰਵਾਇਆ। ਦੇਖੋ ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਹਨਾ ਸੇਮ ਵਰਕ ਦੇ ਨਾਲ ਵੀ ਲੈ ਸਕਦੇ ਹੋਗੇ, ਵਰਕ ਵਗੈਰਾ ਆਪਣਾ ਚੇਂਜ ਕਰਕੇ ਸੇਮ ਕਲਰ ਥ੍ਰੈਡ ਵਿੱਚ ਆਪਣੇ ਹਨਾ ਸੇਮ ਰੱਖ ਕੇ ਆਪਣਾ ਜਿਵੇਂ ਤੁਹਾਨੂੰ ਪਸੰਦ ਹੋਵੇ ਉਵੇਂ ਤਿਆਰ ਕਰਵਾ ਸਕਦੇ ਹੋ। ਟੈਬੀ ਸਿਲਕ ਤੇ ਤਿਆਰ ਆ, ਤੁਸੀਂ ਆਪਣਾ ਜਿਹੜਾ ਫੈਬਰਿਕ ਤੁਹਾਨੂੰ ਪਸੰਦ ਆ ਉਸੇ ਤੇ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਰੇ ਫਰੰਟ ਦੇ ਉੱਪਰ ਦੇਖੋ ਇਦਾਂ ਆਪਣਾ ਵਰਕ ਹੋਇਆ ਹੈ, ਮਸ਼ੀਨ ਵਰਕ ਦੇ ਵਿੱਚ ਤਿਆਰ ਆ ਆਪਣਾ। ਤੁਸੀਂ ਥ੍ਰੈਡ ਵਗੈਰਾ ਵੀ ਆਪਣੇ ਦੇਖੋ ਕਾਫੀ ਇਹਦੇ ਉੱਪਰ ਜੱਚ ਰਹੇ ਨੇ, ਗ੍ਰੇ ਕਲਰ ਪੀਚ ਕਲਰ ਦੇ ਉੱਪਰ ਕਾਫੀ ਜੱਚ ਰਿਹਾ ਹੈਗਾ। ਤੁਸੀਂ ਆਪਣੇ ਅਕੋਰਡਿੰਗ ਵੀ ਹਨਾ ਆਪਣਾ ਜਿਹੜਾ ਥ੍ਰੈਡ ਵਗੈਰਾ ਚੇਂਜ ਕਰਵਾ ਕੇ ਸੂਟ ਰੈਡੀ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਆ ਇਹ ਆਪਾਂ ਨੇ ਬਲੈਕ ਕਲਰ ਤੇ ਤਿਆਰ ਕਰਵਾਇਆ ਹੈਗਾ, ਜਾਰਜੈਟ ਦੀ ਇਹਦੀ ਫੈਬਰਿਕ ਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਹੈਗਾ ਇਹ, ਕਾਫੀ ਸੋਹਣਾ ਡਿਜ਼ਾਈਨ ਹੈਗਾ ਤੇ ਜਾਰਜੈਟ ਦੀ ਫੈਬਰਿਕ ਹੈ, ਜੈਡ ਬਲੈਕ ਕਲਰ ਹੈਗਾ। ਜਾਰਜੈਟ ਤੇ ਇੱਕ ਇਦਾਂ ਦਾ ਕੱਪੜਾ ਹੈਗਾ ਜਿਹੜਾ ਆਪਾਂ ਗਰਮੀ ਸਰਦੀ 'ਚ ਹਨਾ ਦੋਵਾਂ 'ਚ ਵੀਅਰ ਕਰ ਸਕਦੇ ਹੈਗੇ ਤੇ ਇਹਦੀ ਜਿਹੜੀ ਫਿਟਿੰਗ ਹੈਗੀ ਉਹ ਵੀ ਕਾਫੀ ਸੋਹਣੀ ਹੁੰਦੀ ਹੁੰਦੀ ਜਾਰਜੈਟ ਦੀ। ਤੇ ਇਹਦੇ ਆਪਾਂ ਵਰਕ ਵੀ ਆਪਾਂ ਕੋਈ ਮਰਜ਼ੀ ਕਰਵਾ ਲਈਏ, ਜ਼ਿਆਦਾਤਰ ਮਸ਼ੀਨ ਵਰਕ ਤੇ ਕਾਫੀ ਜੱਚਦਾ ਹੁੰਦਾ ਹੈਗਾ ਤੇ ਹੈਂਡ ਵਰਕ ਆਰੀ ਕਿਵੇਂ ਮਰਜ਼ੀ ਕਰਵਾ ਲਈਏ, ਬਾਕੀ ਤਾਂ ਕਲਰਾਂ ਦੇ ਅਕੋਰਡਿੰਗ ਹੁੰਦਾ। ਜੇ ਬਲੈਕ ਕਲਰ ਆ ਦੇਖੋ ਇਹਦੇ ਆਪਾਂ ਕੋਈ ਮਰਜ਼ੀ ਕਲਰ ਪਾ ਲਈਏ ਕੋਈ ਵੀ ਹਨਾ, ਹਰ ਇੱਕ ਕਲਰ ਜਚੂਗਾ। ਤੇ ਦੇਖੋ ਆਪਾਂ ਮਸ਼ੀਨ ਵਰਕ 'ਚ ਤਿਆਰ ਕਰਵਾਇਆ, ਨੀਚੇ ਇਹ ਵਾਲਾ ਘੇਰੇ ਤੇ ਵਰਕ ਆ, ਸਾਰਾ ਜਰੀ ਨਾਲ ਵਰਕ ਹੋਇਆ ਹੈਗਾ। ਬਾਕੀ ਸਾਰਾ ਜਿਹੜਾ ਡਿਜ਼ਾਈਨ ਹੈਗਾ ਇਹ ਆਪਣੇ ਘੇਰੇ ਦੇ ਉੱਪਰ ਉੱਪਰ ਹਟ ਕੇ ਪਾਇਆ ਹਨਾ ਹਿੱਪ ਤੱਕ, ਇਹ ਆਪਣਾ ਮਸ਼ੀਨ ਵਰਕ 'ਚ ਹੈਗਾ ਤੇ ਕਲਰਫੁਲ ਥ੍ਰੈਡ ਦੇ ਨਾਲ ਆਪਾਂ ਤਿਆਰ ਕਰਵਾਇਆ। ਦੇਖੋ ਇਹ ਕਾਫੀ ਸੋਹਣਾ ਡਿਜ਼ਾਈਨ ਦੇਖੋ ਆਪਣਾ ਬਣ ਰਿਹਾ ਹੈਗਾ ਇਹਦਾ, ਕਿੰਨਾ ਸੋਹਣਾ ਡਿਜ਼ਾਈਨ ਆ। ਤੁਸੀਂ ਇਹ ਆਪਣਾ ਪਸ਼ਮੀਨੇ ਤੇ ਵੀ ਟਰਾਈ ਕਰ ਸਕਦੇ ਹੋਗੇ, ਕਾਫੀ ਸੋਹਣਾ ਲੱਗੂ ਪਸ਼ਮੀਨੇ ਤੇ ਵੀ ਇਹ ਵਾਲਾ ਡਿਜ਼ਾਈਨ, ਤੇ ਬਾਕੀ ਤੁਸੀਂ ਜਾਰਜੈਟ ਤੇ ਵੀ ਕਰਵਾ ਸਕਦੇ ਹੋ। ਇੱਧਰ ਆ ਗਿਆ ਇਹਦੀ ਬਾਂਹ ਦਾ ਵਰਕ, ਇਹ ਵਾਲਾ ਬਾਂਹ ਦਾ ਵਰਕ ਹੈਗਾ ਤੇ ਨਾਲ ਆਪਾਂ ਇਹਦੇ ਪਿਓਰ ਚਨੂਨ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ ਹੈਗਾ। ਦੇਖੋ ਇਹਦਾ ਜੈਡ ਬਲੈਕ ਕਲਰ ਦਾ, ਜੈਡ ਬਲੈਕ ਕਲਰ ਦਾ ਹੀ ਇਦਾਂ ਇੱਕ ਕਲਰ ਦਾ ਪਲੇਨ ਦੁਪੱਟਾ ਕਰਵਾਇਆ। ਤੁਸੀਂ ਆਪਣਾ ਟਾਈ ਡਾਈ ਵੀ ਕਰਵਾ ਸਕਦੇ ਹੋ, ਉਹ ਜਿਵੇਂ ਕਸਟਮਰ ਦੀ ਪਸੰਦ ਹੁੰਦੀ ਹੈ ਨਾ ਅਗਲਾ ਆਪਣਾ ਉਵੇਂ ਕਰਵਾਉਂਦਾ ਹੈਗਾ। ਇਹ ਆਪਾਂ ਇਦਾਂ ਪਲੇਨ ਡਾਈ ਕਰਵਾਇਆ ਹੈਗਾ, ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਟਾਈ ਡਾਈ ਇੱਕ ਕਲਰ ਦਾ ਹਨਾ ਤੁਸੀਂ ਉਵੇਂ ਕਰਵਾ ਸਕਦੇ ਹੋ। ਇਹ ਆਪਣਾ ਪਿਓਰ ਚਨੂਨ ਦਾ ਹੈਗਾ, ਤੁਸੀਂ ਆਪਣਾ ਜੋ ਵੀ ਤੁਹਾਨੂੰ ਦੁਪੱਟਾ ਪਸੰਦ ਆ ਸੁਪਰ ਨੈਟ ਵਗੈਰਾ ਦਾ, ਕਮਲ ਚਨੂਨ ਦਾ, ਔਰਗੈਂਜਾ ਦਾ ਨਾ, ਤੁਸੀਂ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਡਿਜ਼ਾਈਨ ਹੈਗਾ, ਤੁਸੀਂ ਆਪਣਾ ਪਸ਼ਮੀਨਾ ਵਗੈਰਾ ਤੇ ਵੀ ਇਹ ਟਰਾਈ ਕਰ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਵਰਕ ਵਗੈਰਾ ਦੀ ਜਿਹੜੀ ਪੂਰੀ ਡਿਟੇਲ ਹੈ ਵੀਡੀਓ ਵਿੱਚ ਦੱਸ ਚੁੱਕੇ ਹਾਂਗੇ ਵੀ ਕਿੱਦਾਂ ਤੁਸੀਂ ਆਪਣਾ ਵਰਕ ਐਡ ਕਰਵਾਉਣਾ, ਸਕਿਪ ਕਰਵਾਉਣਾ, ਕਿੱਦਾਂ ਤੁਸੀਂ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਿੱਦਾਂ ਫੈਬਰਿਕ ਦੇ ਨਾਲ ਦਾ ਦੁਪੱਟਾ ਲਗਵਾਉਣਾ ਗਾ ਜਾਂ ਤੁਸੀਂ ਹੋਰ ਦੁਪੱਟਾ ਡਾਈ ਕਰਵਾਉਣਾ, ਹਨਾ, ਕਿ ਜਿੱਦਾਂ ਤੁਸੀਂ ਚਾਹੋ ਦੁਪੱਟੇ ਦੀ ਸਾਰੀ ਫਿਨਿਸ਼ਿੰਗ ਵਗੈਰਾ ਵੀ ਤੁਹਾਡੇ ਅਕੋਰਡਿੰਗ ਹੀ ਹੋਊਗੀ, ਹਨਾ। ਜਿਵੇਂ ਤੁਸੀਂ ਚਾਹੋ ਆਪਣਾ ਸਾਰਾ ਸੂਟ ਜਿਹੜਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ ਤੇ ਆਪਣਾ ਜਿਹੜਾ ਆਰਡਰ ਸਾਨੂੰ WhatsApp ਤੇ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।